ਆਨੀ ਹਵਾਏ ਮੇਰਾ ਲੈ ਜਾ ਤੂੰ ਸੁਨੇਹਾ ਇੱਕ ਪੁੱਛ ਦੇ ਨੇ ਸਾਰੇ ਸਾਡਾ ਕੀ ਹਾਲ ਚਾਲ ਐ ਛੇੜੀ ਤਾਨੀ جنگ ਮੈਨੂੰ ਪੁੱਛ ਤੈਨ ਯਾਰ ਬੇਲੀ ਸਾਰਿਆਂ ਦੇ ਮੂੰਹ ਤੇ ਬਸ ਇੱਕੋ ਹੀ ਸਵਾਲ ਐ ਦੇ ਦੇ ਤੂੰ ਲਾਸੀ ਜਾ ਕੇ ਬੁੱਢੜੀ ਜੀ ਮਾਂ ਮੇਰੀ ਦਿਨ ਰਾਤ ਸੋਚਾਂ ਚ ਗੁਜ਼ਾਰਦੀ ਸ਼ੇਰ ਪੁੱਤ ਖੜਾ ਤੇਰਾ ਬਟਰਾਂਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਤੇਰੇ ਜਿੰਆਂ ਲੱਖਾਂ ਮਾਂ ਮੰਗਦੀਆਂ ਖੈਰ ਸਾਡੀ ਮੌਤ ਸਾਡਾ ਕੱਖ ਨਹੀਂ ਵਿਗਾੜਦੀ ਸ਼ੇਰ ਪੁੱਤ ਖੜਾ ਤੇਰਾ ਬਾੜ ਰਾਂਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਹੋ ਗਏ ਸ਼ਹੀਦ ਮੇਰੇ ਵੀ ਸਾਥ ਅੰਮੀ ਇਹ ਨਹੀਂ ਆਂ ਨਖਾਂ ਦੇ ਨਾਲ ਪੂਰੀ ਪਾਈ ਐ ਬਰਿਆਂ ਦੀ ਹਿੱਕ ਉੱਤੇ ਗੋਡੇ ਰੱਖੀ ਰੱਖੀ ਜਿੰਨਾ ਯੋਧਿਆਨੇ ਮੌਤ ਵੀ ਆਈ ਐ ਬਰਿਆਂ ਦੀ ਹਿੱਕ ਉੱਤੇ ਗੋਡੇ ਰੱਖੀ ਰੱਖੀ ਉਹਨਾ ਯੋਧਿਆਨੇ ਮੌਤ ਵੀ ਆਈ ਐ जिंदले खिला गए ने कर के दिखा गए ने जस गुंडी के ओआर पार दी शेर पुत खडा तेरा बडरांदी राखी माए जड़ दी कलाए सरदार दी तेरे जियां लखा मामा मांग दिया ख़ैर साॾी मौत साढा कख नगाड़ी श पुत खड़ा तेरा बड रांदी राखी माए चढ़ंदी कलादार तेर ज लखां मा मगदर साढी मौत साॾा कख नगाड़ी ਸასი ਗੱਲ ਜੀ ਸਾਰਿਆਂ ਨੂੰ ਸਾਨੂੰ ਪਤਾ ਹੈ ਸਾਡੇ ਵੀਰ 20 ਸ਼ਹੀਦੀ ਜਾਨ ਪੀ ਗਏ ਨੇ ਸੋ ਉਹਨਾਂ ਯੋਧਿਆਂ ਨੂੰ ਪੂਰਾ ਦੇਸ਼ ਔਰ ਪੂਰੇ ਅਸੀਂ ਉਹਨਾਂ ਦੇ ਵੀਰ ਲੱਖ ਲੱਖ ਪ੍ਰਣਾਮ ਕਰਦੇ ਆਂ ਔਰ ਉਹਨਾਂ ਦੀ ਸ਼ਹੀਦੀ ਨੂੰ ਸਲੂਟ ਹੈ ਸਾਡੇ ਵੱਲੋਂ ਉਹਨਾਂ ਦੀ ਸ਼ਹੀਦੀ ਨੂੰ ਸੋ ਤੁਸੀਂ ਸਾਰੇ ਵੀਰਾਂ ਨੇ ਜੋ ਹੋਰ ਵੀ ਲੱਖਾਂ ਵੀਰ ਬਾਰਡਰ ਦੇ ਉੱਤੇ ਖੜੇ ਆ ਉਹਨਾਂ ਦੀ ਦਲੇਰੀ ਬੰਨਣਾ ਹੈ ਕਹਿੰਦੇ ਸੂਰਮਿਆਂ ਦੀ ਸ਼ਹੀਦੀ ਉੱਤੇ ਬਾਲੇ ਅਥਰੂ ਨਹੀਂ ਵਹਾਈ ਜਾਂਦੇ ਉਹਨਾਂ ਦੀ ਸ਼ਹੀਦੀ ਤੇ ਫਕਰ ਕੀਤਾ ਜਾਂਦਾ ਅਸੀਂ ਸਾਰੇ ਆਪਣੀ ਜਗ੍ਹਾ ਤੇ ਠੀਕ ਠਾਕ ਹਾਂ ਤੁਸੀਂ ਸਾਨੂੰ ਹੌਸਲਾ ਦਿਓ ਸਾਡਾ ਹੌਸਲਾ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਹਿੰਦ